ਦੋਸਤੋ, ਇਹ ਨੌਜਵਾਨ ਪੰਜਾਬ ਵਿੱਚ ਇਕੱਲਾ ਅਜਿਹਾ ਨੌਜਵਾਨ ਹੈ ਜਿਹੜਾ ਕਿ ਆਪਣੇ ਬਲੱਡ ਦੇ ਨਾਲ ਆਰਟ ਕਰਦਾ ਹੈ, ਯਾਨੀ ਕਿ ਆਪਣੇ ਖੂਨ ਦੇ ਨਾਲ ਤਸਵੀਰ ਬਣਾ ਦਿੰਦਾ ਹੈ। ਇਹ ਮੈਂ ਨਹੀਂ ਕਹਿ ਰਿਹਾ, ਗੁਲਾਬ ਸਿੱਧੂ ਦਾ ਨਵਾਂ ਪੋਡਕਾਸਟ ਹੋਇਆ ਸੀ ਜਿਹਦੇ ਵਿੱਚ ਉਸਨੇ ਗੁਲਾਬ ਸਿੱਧੂ ਤੇ ਅਨਮੋਲ ਕਵਾਤਰਾ ਦੀ ਤਸਵੀਰ ਬਣਾ ਕੇ ਲਿਆਂਦੀ ਸੀ, ਜੋ ਕਿ ਅੱਗੇ ਤੁਸੀਂ ਕਲਿੱਪ ਦੇ ਵਿੱਚ ਦੇਖ ਸਕਦੇ ਹੋ। ਉਸ ਤੋਂ ਪਹਿਲਾਂ ਜੇਕਰ ਤੁਸੀਂ ਗੁਲਾਬ ਸਿੱਧੂ ਦੇ ਫੈਨ ਹੋ ਤਾਂ ਪੇਜ ਨੂੰ ਫੋਲੋ ਕਰਨਾ ਨਾ ਭੁੱਲਿਓ, ਕਿਉਂਕਿ ਅਜਿਹੀਆਂ ਵੀਡੀਓ ਅਸੀਂ ਹਰ ਰੋਜ਼ ਲੈ ਕੇ ਆਉਂਦੇ ਰਹਾਂਗੇ। ਸੋ ਮਿਲਦੇ ਹਾਂ ਨੈਕਸਟ ਵੀਡੀਓ 'ਚ, ਧੰਨਵਾਦ ਜੀ।
ਮੈਂ ਖੋਲ
ਖੋਲਣ ਤੋਂ ਪਹਿਲਾਂ ਮੈਂ ਇਹ ਦੱਸਣਾ ਚਾਹਨਾ ਕਿ ਜਿਹੜੀ ਮੈਂ ਆਰਟ ਕਰਦਾ ਉਹ ਪੂਰੇ ਪੰਜਾਬ 'ਚ ਨਹੀਂ ਕੋਈ ਕਰਦਾ, ਇਹ ਮੈਂ ਬਲੱਡ ਆਰਟ ਕੀਤੀ ਹੈ।
ਉਹ ਤੇਰੀ, ਖੋਲ ਕੇ ਦਿਖਾਓ ਬਾਈ ਹੁਣ ਤਾਂ। ਲੋ ਜੀ, ਤੁਸੀਂ ਖੋਲੋ ਬਾਈ।
ਬਲੱਡ ਵਾਲਾ ਆਰਟ ਨਾ ਕਰਿਆ ਕਰ ਭਾਈ ਹੁਣ ਯਾਰ।
ਇਹ ਜ਼ਿਆਦਾ ਵੱਡਾ ਭਾਰ ਹੈ।
ਹੋਰ ਯਾਰ ਬਾਈ।
ਬਲੱਡ ਆਪਣਾ ਹੀ?
ਨਾ ਯਾਰ।
ਆਹ ਕੰਮ ਨਾ ਕਰ।
ਓ ਵਾਹਿਗੁਰੂ।
ਆਏ ਹਾਏ।
ਕਵਾਤਰਾ ਸਾਹਿਬ ਆ ਗਏ ਇੱਧਰ ਨੂੰ।
ਵਾਕਈ ਉਲਟੇ ਆ ਗਏ ਬਾਈ।
ਕਿਆ ਬਾਤ ਹੈ ਯਾਰ।
ਵਾਹਿਗੁਰੂ।
ਲੈ ਕਵਾਤਰੇ ਬਾਈ ਵਾਲੀ ਵੀ ਮੇਰੇ ਨਾਲ ਹੀ ਲੈ ਚੱਲੋ ਯਾਰ।
ਓਏ ਹੋਏ ਹੋਏ।
ਲੋ ਬਾਈ ਜੀ।
ਓਏ ਯਾਰ, ਕਿਆ ਬਾਤ ਹੈ ਯਾਰ ਬਾਈ।
ਇਹ ਖੂਨ ਨਾਲ ਬਣਾਈਆਂ ਆਪਣੇ।